ਕੁਛ ਨਹੀਂ, ਅਸੀਂ ਤਾਂ ਇਹਨਾਂ ਵੋਟਾਂ ਪਾ ਕੇ ਹੀ ਖੁਸ਼ ਨਹੀਂ।
ਅੱਛਾ।
ਹਾਂ।
ਪਹਿਲਾਂ ਤੋਂ ਹੀ ਕਿ ਹੁਣ ਜੇ ਬਾਹਲਾ ਨਿਰਾਸ਼ ਹੋ ਗਏ ਵੀ ਨਹੀਂ ਪਾਉਣੀਆਂ?
ਹੁਣ ਤਾਂ ਹੱਦੋਂ ਬਾਹਲੀ ਨਾਰਾਜ਼ ਆ।
ਕਿਹੜੀ ਗੱਲੋਂ?
ਕੋਈ ਕੁਛ ਨਹੀਂ ਕਰ ਰਿਹਾ।
ਹੂੰ
ਹੱਥ ਦਾ ਵੋਟਾਂ ਲੈ ਲੈਂਦੇ ਨੇ, ਮਗਰੋਂ ਠੇਡੇ ਮਾਰਦੇ ਨੇ।
ਹੂੰ
ਕੋਈ ਨਹੀਂ ਸਾਡੇ ਸਾਡੀ ਸੁਣਦਾ। ਉਰੇ ਆ ਕੇ ਐਂ ਲੱਗ ਜਾਣੇ ਕਰਨ।
ਹਰ ਵਾਰ ਠੇਡੇ ਖਾਂਦੇ ਹੋ, ਕਦੇ ਮਾਰ ਵੀ ਦਿਓ ਠੇਡਾ।
ਠੇਡਾ ਹੁਣ।
ਜੇ ਚਲੋ ਮੰਨ ਲਓ ਤੁਹਾਨੂੰ ਪੈਨਸ਼ਨ ਮਿਲਦੀ ਹੈ ਤਿੰਨ ਹਜ਼ਾਰ ਮਹੀਨੇ ਦੀ, ਹਨਾ, ਉਹਦੇ ਨਾਲ ਕੀ ਕੀ ਹੋ ਸਕਦਾ ਤੁਹਾਡਾ?
ਕੀ ਹੋਣਾ? ਕੁਛ ਨਹੀਂ ਹੋਣਾ ਹੈਗਾ। ਤਿੰਨ ਹਜ਼ਾਰ ਕਿੰਨੀ ਕੁ ਚੀਜ਼ ਆ?
ਪੰਜ ਹੋ ਜੇ।
ਦਸ ਹਜ਼ਾਰ ਤੱਕ ਕੰਮ ਉਹ ਪੈਨਸ਼ਨ ਮੇਰੇ ਤਾਂ ਮ- ਮਾੜਾ ਜਿਹਾ।
ਇਸ ਵਾਰ ਬਾਪੂ ਐ ਨਹੀਂ ਲੱਗਦਾ ਚੋਣ ਵਾਲਾ ਕੰਮ ਠੰਡਾ ਜਿਹਾ ਪਿਆ ਹੋਇਆ ਵੀ ਕੋਈ ਬਾਹਲਾ ਨਹੀਂ ਲੋਕਾਂ ਦਾ ਉਤਸ਼ਾਹ ਵੀ ਅਸੀਂ ਵੋਟ ਪਾਉਣ ਜਾਣਾ ਜਾਂ ਕਿਹੜਾ ਖੜੇ ਹਨਾ, ਕਿਹੜਾ ਨਾ ਖੜੇ?
ਪੰਜਾਹ ਸਾਲ ਹੋ ਗਏ ਵੋਟਾਂ ਪਾਉਂਦੇ ਨੂੰ, ਸਾਡਾ ਕੀ ਕਰਿਆ ਇਹਨਾਂ ਨੇ?
ਹੂੰ
ਕੁਛ ਨਹੀਂ ਕਰਿਆ। ਆ ਬੁੜੀਆਂ ਨੂੰ ਵੀ ਕਹਿ ਗਏ ਤੇ ਵੀ ਤੁਹਾਨੂੰ ਚੁੱਲ੍ਹੇ ਦਾ ਵੀ ਪਾਵਾਂਗੇ ਦੋ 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 ਹਜ਼ਾਰ, ਕਿਸੇ ਨੇ ਮੁੜ ਕੇ ਢਿੰਡਾ ਨਹੀਂ ਵਾਹਿਆ।
ਹਾਂ, ਉਹ ਤਾਂ ਕਹਿੰਦੇ ਸੀ ਖੰਡ ਵੀ ਦਵਾਂਗੇ, ਚਾਹ ਪੱਤੀ ਵੀ ਦਵਾਂਗੇ।
ਸਭ ਕੁਝ ਦੇਵਾਂਗੇ ਅਸੀਂ ਵੀ।
ਤੁਹਾਨੂੰ ਦੱਸਿਆ ਵੀ ਬੀਜੇਪੀ ਨੂੰ ਤਾਂ ਪਿੰਡਾਂ 'ਚ ਅਸੀਂ ਵੜਨ ਨਹੀਂ ਦਿੰਦੇ, ਚਾਹੇ ਸਾਡੇ ਡਾਂਗਾਂ, ਚਾਹੇ ਗੋਲੀ ਮਾਰਨ, ਚਾਹੇ ਸਾਡਾ ਨੁਕਸਾਨ, ਚਾਹੇ ਉਹਨਾਂ ਦਾ, ਅਸੀਂ ਵੜਨ ਨਹੀਂ ਦਿੰਦੇ।
ਤੁਸੀਂ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੋਗੇ, ਕਿਤੇ ਇਹ ਮੈਸੇਜ ਤਾਂ ਨਹੀਂ ਜਾਊਗਾ ਵੀ ਯਾਰ ਵੀ ਪੰਜਾਬ ਦੇ ਜਿਹੜੇ ਕਿਸਾਨ ਆ ਉਹ ਹੁੱਲੜਬਾਜ਼ ਆ, ਉਹ ਘੇਰਦੇ ਆ?
ਉਹ ਤਾਂ ਸਾਨੂੰ ਅੱਗੇ ਵੀ ਕਹਿੰਦੇ ਨੇ ਵੀ ਇਹ ਤਾਂ ਅੱਤ, ਸਾਨੂੰ ਅੱਤਵਾਦੀ ਵੀ ਕਿਹਾ, ਨਾਲੀ ਦੇ ਕੀੜੇ ਵੀ ਕਿਹਾ, ਇਹ ਤਾਂ ਵੱਖਵਾਦੀ, ਸਾਨੂੰ ਸਾਰਾ ਕੁਝ ਹੀ ਕਹਿੰਦੇ ਨੇ।
ਹੂੰ ਕੀ ਸਰਕਾਰਾਂ ਵੀ ਐਂ ਲੱਗਦੀਆਂ ਵੀ ਉੱਤੋਂ ਤੋਂ ਬੜੀਆਂ ਚਮਕਦਾਰ ਆ, ਬੜਾ ਸੋਹਣੇ ਸੋਹਣੇ ਪ੍ਰਚਾਰ ਹੈ?
ਹਾਂ ਜੀ, ਹਾਂ ਜੀ, ਹਾਂ। ਹਾਂ ਜੀ, ਹਾਂ ਸਰ, ਸਰਕਾਰਾਂ ਵੀ ਆਈ ਨੇ ਜੀ, ਲੈ ਕੇ ਵੋਟਾਂ ਆਰਾਮ ਨਾਲ ਵਗ ਜਾਂਦੇ ਨੇ।
ਹਾਂ,
ਉਦੋਂ ਬਾਅਦ ਕਿਹਨੇ ਕੋਈ ਪੁੱਛਦਾ ਹੈ? ਕੋਈ ਨਹੀਂ ਪੁੱਛਦਾ ਜੀ।
ਤੁਹਾਡੇ ਪਿੰਡਾਂ ਦਾ ਕਿਵੇਂ ਹਾਲਾਤ ਮਾੜੇ ਮੋਟੇ ਚੇਂਜ ਹੋਏ ਆ?
ਨਹੀਂ, ਕੋਈ ਚੇਂਜ ਨਹੀਂ ਹੋਇਆ, ਉਹੀ ਪੁਰਾਣੇ ਚੱਲ ਰਹੇ ਨੇ, ਕੋਈ ਮਤਲਬ ਠੀਕ ਨਹੀਂ ਹੋਇਆ।
ਮੁੰਡੇ ਨੇ ਨੌਜਵਾਨ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ, ਪੰਦਰਾਂ ਪੰਦਰਾਂ ਸਾਲ ਦੇ ਚਿੱਟਾ ਪੀਂਦੇ ਨੇ।
ਹੂੰ
ਜਦੋਂ ਮੁੰਡਾ ਮਰਦਾ, ਉਹਦੇ ਮਾਪੇ ਨਾ ਮੋਢਾ ਲਾ ਕੇ ਜਦੋਂ ਜਾਂਦੇ ਨੇ, ਉਹਦਾ ਦਿਲ ਪੁੱਛਣਾ ਚਾਹੀਦਾ ਵੀ ਕਿੰਨਾ ਔਖਾ ਹੈ।
ਅਸੀਂ ਵੋਟ ਕਿਹਨੂੰ ਪਾਉਣੀ ਆ?
ਹਾਂ, ਐ ਕਿਸੇ ਨੂੰ ਤਾਂ ਭੇਜੀ ਹੋ ਤੁਸੀਂ, ਕਿਸੇ ਨੂੰ ਤਾਂ ਭੇਜਿਓ ਤੁਸੀਂ।
ਨਹੀਂ, ਸਾਨੂੰ ਕਿਸੇ ਨੇ ਨਹੀਂ ਭੇਜਿਆ।
ਆ ਤੁਸੀਂ ਐਂ ਭੇਤ ਲੈਣਾ ਵੀ ਵੋਟ ਕਿੱਧਰ ਪਊਗੀ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਭਖਿਆ ਹੋਇਆ ਤੇ ਬਹੁਤ ਸਾਰੀਆਂ ਸੀਟਾਂ ਇਦਾਂ ਦੀਆਂ ਜਿਹਨੂੰ ਕਿ ਹੌਟ ਸੀਟ ਕਿਹਾ ਜਾਂਦਾ, ਤੇ ਹੌਟ ਸੀਟ ਦੇ ਵਿੱਚੋਂ ਸੰਗਰੂਰ ਦੀ ਸੀਟ ਵੀ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਹੈ, ਜਿੱਥੇ ਪੰਜਾਬ ਦੇ ਵੱਡੇ ਵੱਡੇ ਪੋਲੀਟੀਕਲ ਚਿਹਰੇ ਆ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਤੇ ਅੱਜ ਅਸੀਂ ਸੰਗਰੂਰ ਦੇ ਪਿੰਡ ਉੱਭਾਵਾਲ ਦੇ ਵਿੱਚ ਆਏ ਹੋਏ ਆ ਤੇ ਇੱਥੇ ਗੱਲਬਾਤ ਕਰਾਂਗੇ। ਸਾਡੇ ਨਾਲ ਸੱਥ ਦੇ ਵਿੱਚ ਬਾਬੇ ਨੇ, ਨੌਜਵਾਨ ਨੇ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਬਾਬਾ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ ਜੀ?
ਬਹੁਤ ਵਧੀਆ ਜੀ।
ਠੀਕ ਠਾਕ ਹੋ ਜੀ?
ਐਨ।
ਪਹਿਲਾਂ ਜਿਵੇਂ ਅਕਾਲੀਆਂ ਦਾ ਵੀ ਜ਼ੋਰ ਰਿਹਾ, ਕਾਂਗਰਸ ਦਾ ਵੀ ਜ਼ੋਰ ਰਿਹਾ, ਇਸ ਵਾਰ ਆਮ ਆਦਮੀ ਪਾਰਟੀ ਵੀ ਆ, ਨਵੇਂ ਚਿਹਰੇ ਆ ਗਏ, ਕੀ ਲੱਗਦਾ ਕੌਣ ਜਿੱਤੂ?
ਕੋਈ ਪਤਾ ਨਹੀਂ ਲੱਗਦਾ ਜੀ ਸਾਨੂੰ ਤਾਂ ਵੀ ਕਿਹੜਾ, ਜੇ ਵੋਟਾਂ ਲੈ ਕੇ ਪਾਰ ਜਾਂਦੇ ਨੇ, ਕੋਈ ਮਗਰੋਂ ਪੁੱਛਦਾ ਨਹੀਂ ਸਾਨੂੰ ਤਾਂ। ਆ ਹੁਣ ਕਹਿੰਦੇ ਨੇ ਵੀ ਜਿਹੜੀ ਆ ਜੀਰੀ ਹੈ ਦੂਜੀ, ਉਹਦਾ ਕ- ਕਹਿੰਦੇ ਨੇ ਵੀ ਊਸ਼ਾ ਬਹੁਤਾ ਟਾਈਮ ਲਾਉਂਦੀ ਹੈ, ਦੂਜੀ ਹੈ ਇਹਦਾ ਊਸ਼ਾ ਦਾ ਮੋਟਾ ਚੌਲ ਆ, ਉਹ ਕਹਿੰਦੇ ਨੇ ਉਹਦਾ ਅਸੀਂ ਲੈਂਦੇ ਨਹੀਂ ਦੂਜੀ ਦਾ, ਆਹ ਰੌਲਾ ਪੈ ਰਿਹਾ ਜੀ।
ਹਾਂ, ਇਹ ਪੈ ਰਿਹਾ ਜੀ ਰੌਲਾ।
ਹਾਂ, ਵੀ ਉਹ ਚੌਲ ਇਹ ਕਹਿੰਦੇ ਨੇ ਵੀ ਅਸੀਂ ਇਹ ਊਸ਼ਾ ਨਹੀਂ ਲਾਉਣ ਦੇਣੀ, ਉਹ ਕਹਿੰਦੇ ਨੇ ਅਸੀਂ ਇਹ ਚ- ਇਹਦਾ ਚੌਲ ਲੈਣਾ ਨਹੀਂ ਜਿਹੜਾ ਦੂਜੀ ਕੀ ਕਹਿੰਦੇ ਨਾਂ ਲੈਂਦੇ ਨੇ ਉਹਦਾ। ਤੇ ਐਂ ਹਾਂ, ਤੇ ਆਹੀ ਰੌਲਾ ਝਗੜਾ ਪੈਂਦਾ ਜੀ। ਵੋਟਾਂ ਲੈ ਜਾਂਦੇ ਨੇ, ਸਾਨੂੰ ਕੋਈ ਪੁੱਛਦਾ ਨਹੀਂ ਗੱਲੋਂ ਜੀ।
ਜਿਵੇਂ ਸੰਗਰੂਰ ਤੋਂ ਜੀ ਭਗਵੰਤ ਮਾਨ ਹੁਣਾਂ ਦਾ ਕਾਫੀ ਜ਼ੋਰ ਆ, ਉਹਨਾਂ ਦਾ ਗੜ੍ਹ ਰਿਹਾ, ਉਹਨਾਂ ਦਾ ਆਪਦਾ ਏਰੀਆ ਵੀ ਰਿਹਾ। ਕੀ ਲੱਗਦਾ ਸੰਗਰੂਰ ਦੀ ਥੋੜੀ ਬਹੁਤੀ ਨੁਹਾਰ ਬਦਲੀ ਆ ਕੁਛ ਸੰਗਰੂਰ ਜ਼ਿਲ੍ਹੇ ਦੀ ਪੂਰੇ ਦੀ?
ਨਹੀਂ, ਕੁਛ ਨਹੀਂ ਹੋਇਆ, ਨਾ ਇਹਨਾਂ ਤੋਂ ਕੁਛ ਬਣਿਆ ਝਾੜੂ ਵਾਲਿਆਂ ਤੋਂ, ਨਾ ਕਰਦੇ ਨੇ। ਕਹਿ ਦਿੰਦੇ ਨੇ ਵੀ ਹਾਂ ਕਰਾਂਗੇ ਕਰਾਂਗੇ, ਪਰ ਕੀਤਾ ਕੁਛ ਨਹੀਂ।
ਸਵਾਲ ਜਵਾਬ ਫਿਰ ਹੋਣਗੇ ਇਸ ਵਾਰ ਉਹਨਾਂ ਨੂੰ ਵੀ?
ਹੋਣਗੇ ਜੀ, ਜੋ ਵੀ ਆਊਗਾ ਇੱਥੇ ਸਾਰਿਆਂ ਤੋਂ ਪੁੱਛਿਆ ਜਾਊਗਾ।
ਜਿਵੇਂ ਹੁਣ ਦੇਖਦੇ ਆਪਾਂ ਬੋਰਡ ਲੱਗੇ ਹੋਏ ਵੱਡੇ ਵੱਡੇ, ਉਹ ਤਾਂ ਕਹਿੰਦੇ ਸੀ ਸਾਰਾ ਕੁਝ ਹੀ ਕਰਤਾ, ਪੰਜਾਬ ਦੀ ਨੁਹਾਰ ਬਦਲਤੀ।
ਕਹੀ ਜਾਂਦੇ ਨੇ ਪਰ ਕੁਛ ਨਹੀਂ ਕਰਨ ਨੂੰ, ਕੁਛ ਨਹੀਂ। ਦੇਖੋ ਕਿੰਨੇ ਉਹਨੂੰ ਮਾਸਟਰਾਂ ਦਾ ਸੀਗਾ, ਉਹ ਦੇਖੋ ਤੁਹਾਡੇ ਸਾਹਮਣੇ ਨਹਿਰ 'ਚ ਮਾਰ ਕੇ ਮਰੀ ਹੈ ਵਿਚਾਰੀ। ਹੋਰ ਬਹੁਤ ਕੁਛ ਹੋ ਰਿਹਾ, ਨਹੀਂ ਕੁਛ ਕੀਤਾ। ਕਹਿ ਰਿਹਾ ਨੌਕਰੀਆਂ ਦੇਵਾਂਗੇ, ਨਹੀਂ ਕੁਛ ਨਹੀਂ ਮਿਲੀ ਨੌਕਰੀ ਕਿਸੇ ਨੂੰ। ਸੌ ਚੋਂ ਠੀਕ ਹੈ ਆਪਦੇ ਕਰਮਾਂ ਅਨੁਸਾਰ ਲੈ ਗਿਆ ਲੈ ਗਿਆ ਕੋਈ, ਪਰ ਕੁਛ ਨਹੀਂ।
ਜ਼ਿਆਦਾਤਰ ਲੋਕ ਬੇਰੁਜ਼ਗਾਰੀ।
ਬੇਰੁਜ਼ਗਾਰ ਨੇ ਜੀ।
ਤੁਹਾਡੇ ਪਿੰਡਾਂ ਦਾ ਕਿਵੇਂ ਹਾਲਾਤ, ਮਾੜੇ ਮੋਟੇ ਚੇਂਜ ਹੋਏ ਆ?
ਨਹੀਂ, ਕੋਈ ਚੇਂਜ ਨਹੀਂ ਹੋਇਆ, ਉਹੀ ਪੁਰਾਣੇ ਚੱਲ ਰਹੇ ਨੇ, ਕੋਈ ਮਤਲਬ ਠੀਕ ਨਹੀਂ ਹੋਇਆ।
ਕੀ ਲੱਗਦਾ ਵੀ ਕੀ ਹੋਣਾ ਚਾਹੀਦਾ ਤੁਹਾਨੂੰ, ਕਿਹੋ ਜਿਹੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ?
ਸਭ ਤੋਂ ਜ਼ਿਆਦਾ ਤਾਂ ਜੇ ਰੁਜ਼ਗਾਰ ਮਿਲੇ, ਕਿਉਂ ਇਹ ਨਸ਼ਿਆਂ 'ਚ ਪੈਣ ਬੱਚੇ? ਰੁਜ਼ਗਾਰ ਹੈ ਨਹੀਂ, ਵਿਹਲੇ ਬੰਦੇ ਨੇ ਉਹ ਵਿਚਾਰੇ, ਹੋਰ ਕੁਝ ਬਣਦਾ ਨਹੀਂ ਇਹਨਾਂ ਤੋਂ, ਹੱਥ ਨੇ ਫਿਰ ਇਹ ਨਸ਼ਿਆਂ ਤੇ ਹੋ ਜਾਂਦੇ ਨੇ। ਜੇ ਰੁਜ਼ਗਾਰ ਮਿਲੇ ਤਾਂ ਡਿਊਟੀ ਤੇ ਹੋਣਗੇ, ਕੋਈ ਮਤਲਬ ਹੀ ਨਹੀਂ ਕਿਸੇ ਪਾਸੇ ਝਾਕਣ ਦਾ।
ਹੂੰ ਅੱਗੇ ਜਿਵੇਂ ਜੀ ਕਈ ਵਾਰੀ ਪੈਸਾ ਵੀ ਵਰਤਾਇਆ ਜਾਂਦਾ ਵੋਟਾਂ ਦੇ ਵਿੱਚ, ਸ਼ਰਾਬ ਵੀ ਵਰਤਾਈ ਜਾਂਦੀ ਹੈ, ਨਸ਼ਾ ਵੀ ਵਰਤਾਇਆ ਜਾਂਦਾ, ਇਸ ਵਾਰ ਪਿੰਡਾਂ ਵਾਲਿਆਂ ਦੀ ਕਿਵੇਂ ਆ ਨਿਗਾਹ ਫਿਰ ਇਹਨਾਂ ਤੇ?
ਇਹ ਤਾਂ ਪਹਿਲਾਂ ਤੋਂ ਹੀ ਚੱਲਦਾ ਹੈ ਜੀ, ਜਦੋਂ ਪੰਚਾਇਤਾਂ ਦੀਆਂ ਆਪਣੇ ਪੰਚਾਇਤਾਂ ਦੀਆਂ ਵੋਟਾਂ ਪੈਂਦੀਆਂ ਨੇ,
ਹੂੰ
ਇਹ ਸਾਰੀ ਰਾਮ ਕਹਾਣੀ ਉੱਥੋਂ ਚੱਲਦੀ ਹੈ।
ਹੂੰ
ਉਦੋਂ ਕੀ ਕਰਦੇ ਨੇ ਪੰਚਾਇਤਾਂ ਵੀ, ਜਿਵੇਂ ਮੰਨ ਲਓ ਅਕਾਲੀਆਂ ਦੇ ਪੱਖ ਦੀ ਹੋਈ, ਚਾਹੇ ਮੰਨ ਲਓ ਕਾਂਗਰਸ ਦੇ ਪੱਖ ਦੀ ਹੋਈ, ਉਦੋਂ ਇਹ ਦਾਰੂ ਵਰਤਾਉਂਦੇ ਨੇ, ਨਵੇਂ ਮੁੰਡਿਆਂ ਨੂੰ ਗੱਡੀ ਦੇ ਦਿੰਦੇ ਨੇ, ਫਿਰ ਝੱਸੇ ਦਿੰਦੇ ਨੇ ਵੀ ਅਸੀਂ ਤੁਹਾਨੂੰ ਨੌਕਰੀ ਦੇਵਾਂਗੇ।
ਹਾਂ
ਜਦੋਂ ਨੌਕਰੀ ਮੰਗਦੇ ਨੇ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਉਹਨਾਂ ਨੂੰ ਫਿਰ ਇਹ ਕਹਿੰਦੇ ਨੇ ਦਾਰੂ ਦੂਰੂ ਵੇਚ ਲਓ, ਬਸ ਆਹ ਕੰਮ ਹੈ।
ਹੂੰ ਅੱਛਾ, ਫਿਰ ਉਧਰ ਨੂੰ ਲਾ
ਆਹ ਸੇਵਿਆਂ 'ਚ ਵਿਕਦੀ ਹੈ ਦਾ- ਦਾਰੂ, ਸਾਡੇ ਸੇਵਿਆਂ 'ਚ ਵਿਕਦੀ ਰਹੀ ਹੈ।
ਅੱਛਾ।
ਹਾਂ, ਲਖੀਮਪੁਰ ਖੀਰੇ ਜੇ ਤੁਹਾਨੂੰ ਦੱਸੀ, ਉੱਥੇ ਸਾਡੇ ਕਿਸਾਨਾਂ ਤੇ ਅਜੇ ਮਿਸ਼ਰਾ ਟੈਣੀ ਦੇ ਮੁੰਡੇ ਨੇ ਗੱਡੀ ਚੜਾਈ ਤੀ।
ਹੂੰ ਨਹੀਂ, ਇੱਥੇ ਕਿਹੜੇ ਕਹਿੰਦੇ ਤੁਸੀਂ?
ਉਹ ਹਜੇ ਵੀ ਉਹਨੂੰ ਟਿਕਟ ਦਿੱਤਾ ਹੈ, ਹਜੇ ਵੀ ਟਿਕਟ ਦਿੱਤਾ ਉਹਨੂੰ।
ਹੂੰ ਇੱਥੇ ਜਿਹੜੀ ਤੁਸੀਂ ਦਾਰੂ ਦੀ ਗੱਲ ਕਰਦੇ, ਕੌਣ ਬਕਾਉਂਦਾ ਇਦਾਂ, ਤੁਹਾਨੂੰ ਕੀ ਲੱਗਦਾ ਹੈ?
ਇਹ ਜਦੋਂ ਜਿਹਦੀ ਤਾਕਤ ਹੁੰਦੀ ਹੈ, ਜਿਹੜੀ ਸਰਕਾਰ ਦੀ, ਉਹੀ ਵਿਕਾਉਂਦੀ ਹੁੰਦੀ ਹੈ।
ਅੱਛਾ।
ਤੂੰ ਮੈਂ ਤਾਂ ਵੇਚ ਨਹੀਂ ਸਕਦੇ, ਆਪਾਂ ਤਾਂ ਫੜ ਕੇ ਉਹਦੀ ਲੈ ਜਾਣਗੇ।
ਹੂੰ।
ਇਹ ਉਹਨਾਂ ਦੀ ਸਹਿ ਦੇ ਸਹਿ ਦੇ ਨਾਲ ਹੀ ਹੁੰਦਾ ਸਾਰਾ ਕੁਝ ਜੋ ਹੁੰਦਾ। ਜਦੋਂ ਜਿੱਥੇ ਵੀ ਕੋਈ ਐਮਐਲਏ ਦੀ ਤਾਕਤ ਹੁੰਦੀ ਹੈ, ਉਹ ਜਦੋਂ ਉਹਦਾ ਹੱਥ ਹੁੰਦਾ ਵਿੱਚ ਫੇਰ ਵਿਕ ਸਕਦਾ। ਜੇ ਉਹਨਾਂ ਦੀ ਨੀਤੀ ਸਹੀ ਹੋਵੇ, ਕੁਝ ਨਹੀਂ ਵਿਕ ਸਕਦਾ।
ਚਿੱਟਾ ਕਿਵੇਂ ਇੱਧਰਲੇ ਪਿੰਡਾਂ 'ਚ?
ਚਿੱਟਾ ਤਾਂ ਸਰੇਆਮ ਹੀ ਚੱਲਦਾ ਜੀ।
ਅੱਛਾ।
ਹਾਂ, ਸਰੇਆਮ। ਨਾ ਪਹਿਲਾਂ ਕਾਲੀਆਂ ਦੇ ਵੇਲੇ ਤਾਂ ਲਿਆਂਦੇ ਹੀ ਆ ਇਹ।
ਹਾਂ।
ਮਜੀਠੀਏ ਤੋਂ ਟਰੱਕ ਫੜਿਆ ਸੀ, ਪੁਲਿਸ ਨੇ ਛੱਡਤਾ।
ਹੂੰ। ਹੂੰ।
ਆ ਹੁਣ ਉਹਤੇ ਪਰਚਾ ਹੋ ਗਿਆ ਤੀ, ਉਹਦਾ ਹਾਰ ਪਾ ਕੇ ਸਨਮਾਨਿਤ ਕਰਕੇ ਲਿਆਏ ਨੇ, ਜਿਵੇਂ ਕੋਈ ਬਹੁਤ ਵੱਡੀ ਗੁਰਬਾਨੀ ਕਰੀ ਹੁੰਦੀ ਹੈ।
ਹੂੰ। ਹੂੰ।
ਮਜੀਠੀਏ ਨੂੰ ਜੋ ਜੇਲ੍ਹ ਚੋਂ ਜ਼ਮਾਨਤ ਮਿਲੀ ਹੈ। ਉਸ ਤੋਂ ਬਾਅਦ ਇਹ ਕੈਪਟਨ ਆ ਗਿਆ, ਕਹਿੰਦਾ ਮੈਂ ਲੱਕ ਤੋੜ ਦੂੰ ਨਸ਼ੇ ਦਾ ਜੰਮੀ।
ਹਾਂ।
ਕਹਿੰਦਾ ਮੈਂ ਤਿੰਨ ਹਫ਼ਤਿਆਂ ਦੇ ਵਿੱਚ ਲੱਕ ਤੋੜ ਦੂੰ ਨਸ਼ੇ ਦਾ, ਬੰਦ ਕਰ ਦੂੰ, ਮੇਰੀ ਸਰਕਾਰ ਬਣਾ। ਸਰਕਾਰ ਲੋਕਾਂ ਨੇ ਬਣਾਤੀ।
ਹੂੰ।
ਉਹ ਤੋਂ ਉਹਨੇ ਵੀ ਨਹੀਂ ਕੁਛ ਕਰਿਆ, ਉਹੀ ਹਾਲ ਫੇਰ ਚੱਲਦਾ ਰਿਹਾ। ਹੁਣ ਇਹ ਆ ਗਏ ਹਮ ਲੈ ਆਮ ਆਦਮੀ ਵਾਲੇ, ਚਿੱਟਾ ਹੁਣ ਵੀ ਸਰਿਆਮ ਵੀ ਨਹੀਂ ਵਿਕ ਰਿਹਾ। ਮੁੰਡੇ ਨੇ ਨੌਜਵਾਨ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ, ਪੰਦਰਾਂ ਪੰਦਰਾਂ ਸਾਲ ਦੇ ਚਿੱਟਾ ਪੀਂਦੇ ਨੇ।
ਹੂੰ।
ਜਦੋਂ ਮੁੰਡਾ ਮਰਦਾ, ਉਹਦੇ ਮਾਪੇ ਨਾਲ ਮੋਢਾ ਲਾ ਕੇ ਜਦੋਂ ਜਾਂਦੇ ਨੇ, ਉਹਦਾ ਦਿਲ ਪੁੱਛਣਾ ਚਾਹੀਦਾ ਵੀ ਕਿੰਨਾ ਔਖਾ ਹੈ।
ਇਸ ਵਾਰ ਬਾਪੂ ਐ ਨਹੀਂ ਲੱਗਦਾ ਚੋਣ ਵਾਲਾ ਕੰਮ ਠੰਡਾ ਜਿਹਾ ਪਿਆ ਹੋਇਆ ਵੀ ਕੋਈ ਬਾਹਲਾ ਨਹੀਂ ਲੋਕਾਂ ਦਾ ਉਤਸ਼ਾਹ ਵੀ ਅਸੀਂ ਵੋਟ ਪਾਉਣ ਜਾਣਾ ਜਾਂ ਕਿਹੜਾ ਖੜੇ ਹਨਾ ਕਿਹੜਾ ਨਾ ਖੜੇ ਹੈ? ਬਾਪੂ ਥੱਲੇ ਆ ਜਾਓ ਜੀ।
ਹੈਂ। ਉਹ ਪੰਜਾਹ ਸਾਲ ਹੋ ਗਏ ਵੋਟਾਂ ਪਾਉਂਦੇ ਨੂੰ, ਸਾਡਾ ਕੀ ਕਰਿਆ ਇਹਨਾਂ ਨੇ?
ਹੂੰ।
ਕੁਛ ਨਹੀਂ ਕਰਿਆ। ਖੇਤੀਬਾੜੀ ਉਹ ਵੀ ਰੇਹ ਤੇਲ ਤੇ ਕਿੰਨਾ ਕਿੰਨਾ ਸਮਾਨ ਰੱਖ ਛੱਡਿਆ ਇਹਨਾਂ ਨੇ।
ਹੂੰ।
ਕੁਛ ਨਹੀਂ, ਅਸੀਂ ਤਾਂ ਇਹਨਾਂ ਨੂੰ ਵੋਟਾਂ ਪਾ ਕੇ ਹੀ ਖੁਸ਼ ਨਹੀਂ।
ਅੱਛਾ।
ਹਾਂ।
ਪਹਿਲਾਂ ਤੋਂ ਹੀ ਕਿ ਹੁਣ ਜੇ ਬਾਹਲਾ ਨਿਰਾਸ਼ ਹੋ ਗਏ ਵੀ ਨਹੀਂ ਪਾਉਣੀਆਂ?
ਹੁਣ ਤਾਂ ਹੱਦੋਂ ਬਾਹਲੀ ਨਾਰਾਜ਼ ਹਾਂ।
ਕਿਹੜੀ ਗੱਲੋਂ?
ਕਿਹੜੀ ਗੱਲੋਂ ਕੀ ਸਾਡਾ ਕਰਿਆ ਕੀ ਹੈ ਇਹਨਾਂ ਨੇ? ਜਦ ਜਦ ਇਹਨਾਂ ਨੇ ਉਹ ਕਰਿਆ ਸੀਗਾ ਵੀ ਅਸੀਂ ਤੁਹਾਡੀ ਮਾਫੀ ਵੀ ਲਿਆਵਾਂਗੇ, ਤੁਹਾਨੂੰ ਆਹ ਬੁੜੀਆਂ ਨੂੰ ਵੀ ਕਹਿ ਗਏ ਤੇ ਵੀ ਤੁਹਾਨੂੰ ਚੁੱਲ੍ਹੇ ਦਾ ਵੀ ਪਾਵਾਂਗੇ ਦੋ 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 ਹਜ਼ਾਰ।
ਹੂੰ। ਹਾਂ।
ਕਿਸੇ ਨੇ ਮੁੜ ਕੇ ਢਿੰਡਾ ਨਹੀਂ ਵਾਹਿਆ।
ਉਹ ਤਾਂ ਕਹਿੰਦੇ ਸੀ ਅਸੀਂ ਖੰਡ ਵੀ ਦਵਾਂਗੇ, ਚਾਹ ਪੱਤੀ ਵੀ ਦਵਾਂਗੇ।
ਸਭ ਕੁਝ ਦੇਵਾਂਗੇ ਅਸੀਂ ਵੀ, ਡਾਲ ਨਹੀਂ ਦਿੱਤਾ ਇਹਨਾਂ ਨੇ, ਮੁੜ ਕੇ ਆਈ ਨਹੀਂ ਪਿੰਡ 'ਚ ਵੀ।
ਕੀ ਕਰਨਾ ਦੀ ਫਿਰ?
ਹਾਂ, ਉਹੀ ਤਾਂ ਗੱਲ ਹੈ। ਵੋਟਾਂ ਵੋਟਾਂ ਲੈ ਗਏ ਸਾਤੋਂ, ਮੁੜ ਕੇ ਕੁਛ ਨਹੀਂ ਕਰਿਆ ਸਾਡਾ।
ਆ ਜਾਓ ਥੱਲੇ ਆ ਜਾਓ ਜੀ। ਹੂੰ, ਹਾਂਜੀ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਹੁਣ ਇਹਨਾਂ ਨੇ ਆਟਾ ਦਾਲ ਦਿੱਤੀ ਹੈ, ਠੀਕ ਹੈ ਕਿ ਨਹੀਂ?
ਹਾਂ।
ਉਹਦੇ ਵਿੱਚੋਂ ਡਿਪੂਆਂ ਦੇ ਵਿੱਚੋਂ ਰਾਸ਼ਨ ਕਾਰਡ ਕੱਟੇ ਗਏ, ਮੰਨ ਕੇ ਚੱਲੋ ਜੋ ਵੀ ਇਹ ਵੰਡਦੇ ਨੇ, ਠੀਕ ਹੈ ਕਿ ਨਹੀਂ?
ਹੂੰ। ਹੂੰ।
ਉਸ ਤੋਂ ਬਾਅਦ ਡਿਪੂ ਵਾਲਾ ਤਾਂ ਦਿੰਦਾ ਨਹੀਂ ਜੋ ਉਹਨੂੰ ਕਣਕ ਮਿਲਦੀ ਹੈ।
ਹੂੰ।
ਉਹ ਉਸ ਤੋਂ ਬਾਅਦ ਜਿਵੇਂ ਵੀ ਹੁਣ ਇਹਨਾਂ ਨੇ ਪ- ਪਹਿਲਾਂ ਦ- ਦਿੱਤੀ ਹੈ ਇਹਨਾਂ ਨੇ ਦੋ ਮਹੀਨਿਆਂ ਦੀ ਆ, ਹਾਲੇ ਤੱਕ ਹਲੇ ਇਹ ਆਏ ਨਹੀਂ ਦੇਣ।
ਹੂੰ। ਹੂੰ। ਅੱਛਾ, ਕਣਕ ਵਧੀਆ ਹੁੰਦੀ ਆ ਡੀਪੂ ਵਾਲੀ ਜਾਂ ਜਿਹੜਾ ਰਾਸ਼ਨ?
ਕਿਹੜੀ ਕ- ਕਣਕ ਹੁੰਦੀ ਹੈ ਵੀਰੇ, ਉਹਦਾ ਆਟਾ ਦਿੰਦੇ ਨੇ ਯਾਰ, ਜਮੀ ਸੜਿਆ ਹੋਇਆ।
ਅੱਛਾ, ਕਣਕ ਠੀਕ ਹੁੰਦੀ, ਆਟਾ ਖਰਾਬ।
ਹਾਂਜੀ ਹਾਂਜੀ, ਕ- ਕਣਕ ਜਿਵੇਂ ਪਹਿਲਾਂ ਡਿਪੂਆਂ 'ਚ ਮਿਲਦੀ ਸੀ, ਠੀਕ ਹੈ ਨਹੀਂ?
ਹੂੰ।
ਇਹ ਇਹ ਦਿੰਦਾ ਹੁਣ ਆਪਾਂ ਪੰਜ ਕਿਲੋ ਇਹ ਇੱਕ ਜੀ ਦੀ।
ਹਾਂ। ਹੂੰ।
ਉਹ ਉਹ ਮਿਲਦੀ ਤੀ, ਤੁਸੀਂ ਐਂ ਮੰਨ ਕੇ ਚੱਲੋ ਦੋ ਮਹੀਨਿਆਂ ਦੀ ਘੱਟੋ ਘੱਟ ਦੋ ਪੀਣੇ ਹੁੰਦੇ ਤੇ।
ਅੱਛਾ।
ਜਿਵੇਂ ਵੀ ਅਸੀਂ ਸੱਤ ਜੀ ਆ, ਇਹ ਇੱਕ ਕੁਆਂਟਲ ਅਹ ਦ- ਦੋ ਕੁਆਂਟਲ ਦਸ ਕਿਲੋ ਕਣਕ ਮਿਲਦੀ ਤੀ ਸੱਤ ਜੀਆਂ ਨੂੰ, ਦੋ ਪੀਣੇ ਬਣਦੇ ਨੇ ਨਾ ਤਾਂ ਇਹ ਇਹ ਪੰਜ ਪੰਜ ਕਿਲੋ ਇੱਕ ਜੀ ਦੀ ਦੇ ਕੇ ਬਸ ਉਸ ਤੋਂ ਬਾਅਦ ਦੁਬਾਰੇ ਆਉਂਦੇ ਨਹੀਂ।
ਉਹ ਤਾਂ ਬੜੇ ਸੋਹਣੇ ਲਾਏ ਹੋਏ ਆ ਉਹਨਾਂ ਦੇ ਜਿਹੜੇ ਗੱਟੂ ਜੇ ਆਉਂਦੇ ਆ, ਉਹਨਾਂ ਤੇ ਤਾਂ ਬੜੀਆਂ ਸੋਹਣੀਆਂ ਸੋਹਣੀਆਂ ਫੋਟੋਆਂ।
ਉਹ ਤਾਂ ਉੱਤੇ ਉੱਤੋਂ ਹੀ ਨੇ ਨਾ ਜੀ, ਵਿ- ਵਿੱਚੋਂ ਹੀ ਪ- ਪਤਾ ਲੱਗਦਾ ਯਾਰ, ਵਿੱਚ ਖੋਲ ਕੇ ਦੇਖਾਂਗੇ।
ਹਾਂ, ਹੂੰ, ਉੱਤੋਂ ਉੱਤੋਂ ਚਮਕਦਾਰ।
ਹਾਂ ਜੀ, ਹਾਂ ਜੀ।
ਕੀ ਸਰਕਾਰਾਂ ਵੀ ਐਂ ਲੱਗਦੀਆਂ ਵੀ ਉੱਤੋਂ ਤੋਂ ਬੜੀਆਂ ਚਮਕਦਾਰ ਆ, ਬੜਾ ਸੋਹਣੇ ਸੋਹਣੇ ਪ੍ਰਚਾਰ ਹੈ?
ਹਾਂਜੀ, ਹਾਂਜੀ, ਹਾਂ। ਹਾਂ ਜੀ, ਹਾਂ ਸਰ, ਸਰਕਾਰਾਂ ਵੀ ਆਈ ਨੇ ਜੀ, ਲੈ ਕੇ ਵੋਟਾਂ ਆਰਾਮ ਨਾਲ ਵਗ ਜਾਂਦੇ ਨੇ, ਉਸ ਤੋਂ ਬਾਅਦ ਕਿਹਨੇ ਕੋਈ ਪੁੱਛਦਾ ਹੈ?
ਹਾਂ।
ਕੋਈ ਨਹੀਂ ਪੁੱਛਦਾ ਜੀ।
ਅੱਛਾ, ਜਿਹੜੀਆਂ ਸਹੂਲਤਾਂ ਦੀ ਗੱਲ ਕਰਦੇ ਆ ਜੀ, ਜਿਵੇਂ ਪਿੰਡਾਂ ਦੇ ਲੋਕਾਂ ਨੂੰ, ਜਿਵੇਂ ਬਾਈ ਹੁਣਾਂ ਨੇ ਗੱਲ ਕੀਤੀ ਆ ਵੀ ਡੀਪੂ 'ਚ ਰਾਸ਼ਨ ਨਹੀਂ ਉਵੇਂ ਆਉਂਦਾ, ਜੇ ਆਉਂਦਾ ਵੀ ਆ ਤਾਂ ਮਾੜਾ ਆਉਂਦਾ। ਕੀ ਲੱਗਦਾ ਤੁਹਾਨੂੰ ਵੀ ਲੋਕਾਂ ਦੇ ਵਿੱਚ ਵੀ ਘਾਟ ਹੈਗੀ ਆ, ਬੋਲਦੇ ਨਹੀਂ ਲੋਕ, ਜਦੋਂ ਵੋਟਾਂ ਆਉਂਦੀਆਂ ਉਦੋਂ ਹੀ ਮਾੜਾ ਮੋਟਾ ਸਵਾਲ ਸੂਲ ਕਰਦੇ ਆ, ਪਹਿਲਾਂ ਚੁੱਪ ਜੀ ਕਰ ਜਾਂਦੇ ਆ?
ਇਹ ਵੋਟਾਂ ਵੇਲੇ ਕੀ ਹੈ ਜੀ, ਪਤਾ ਕੀ ਹੈ, ਇਹ ਵਿੱਚ ਬੰਦੇ ਜਦੋਂ ਵਿੱਚ ਚਮਚੇ ਰਲੇ ਹੁੰਦੇ ਨੇ ਨਾ, ਉਹ ਫਿਰ ਬੰਦਿਆਂ ਨੂੰ ਆਪਦੇ ਨਾਲ ਲਾ ਕੇ ਫਿਰ ਆਪਦੀਆਂ ਆਪਦੀਆਂ ਪਾਰਟੀਆਂ ਦਾ ਪੱਖ ਪੂਰਨ ਲੱਗ ਜਾਂਦੇ ਨੇ। ਇਹ ਵੱਡੀ ਘਾਟ ਹੈ।
ਅੱਛਾ।
ਜੇ ਸੱਚੀ ਨੂੰ ਸੱਚੀ ਕਹਿਣ, ਸਹੀ ਨੂੰ ਸਹੀ ਕਹਿਣਾ ਫਰਜ਼ ਬਣਦਾ ਹੈ। ਜਿਵੇਂ ਹੁਣੇ ਬਾਈ ਨੇ ਕਿਹਾ ਵੀ ਆਟਾ ਸਾਨੂੰ ਗਲਤ ਲੱਗਿਆ, ਚਲੋ ਇਹ ਵਰਤਦੇ ਨੇ, ਅਸੀਂ ਤਾਂ ਲੈਤਾ ਨਹੀਂ ਕਦੇ, ਸਾਡੇ ਲਈ ਦਿੱਤਾ ਪਰਮਾਤਮਾ ਸਾਰਾ ਕੁਛ ਹੈ। ਇਹ ਕਹਿੰਦੇ ਨੇ ਵੀ ਸਾਨੂੰ ਕਣਕ ਮਿਲਣੀ ਚਾਹੀਦੀ ਹੈ, ਵੀ ਇਹਨਾਂ ਨੂੰ ਫਿਰ ਕਣਕ ਦੇ ਦੇਣ, ਆਟਾ ਨਾ ਦੇਣ, ਕਣਕ ਦੇ ਦੇਣ। ਜੇ ਇਹ ਕਹਿੰਦੇ ਵੀ ਕ- ਇਹਨਾਂ ਦੀ ਗੱਲ ਜਾਇਜ਼ ਹੈ, ਆਟੇ 'ਚ ਮਿਲਾਵਟ ਵੀ ਹੋ ਸਕਦੀ ਹੈ, ਕਣਕ ਤਾਂ ਆਪਾਂ ਨੂੰ ਅੱਖਾਂ ਦੇ ਸਾਹਮਣੇ ਦੀਂਦੇ ਵੀ ਇਹ ਕਣਕ ਠੀਕ ਹੈ, ਵੀ ਜਿਹੜਾ ਆਟਾ ਹੈ ਉਹਦੇ 'ਚ ਮਿਲਾਵਟ ਵੀ ਹੋ ਸਕਦੀ ਹੈ, ਕੋਈ ਹੋਰ ਵੀ ਚੀਜ਼ ਲਾ ਸਕਦੇ ਨੇ। ਇਹ ਪਹਿਲਾਂ ਵੀ ਗੱਲ ਚੱਲੀ ਸੀ ਵੀ ਜਿਹੜਾ ਆਟਾ ਹੈ, ਮੈਂ ਡਿਬੇਟ ਚੱਲਦੀ ਸੀ ਪਹਿਲਾਂ ਵੀ, ਆਪਣੇ ਮੋਬਾਈਲ ਤੇ ਦੇਖਿਆ ਵੀ ਸਾਨੂੰ ਆਟਾ ਨਾ ਦਿਓ, ਸਾਨੂੰ ਕਣਕ ਦਿਓ। ਇਹ ਕਹਿੰਦੇ ਸੀ ਆਟਾ ਵੰਡਾਂਗੇ ਘਰ ਘਰ।
ਉਹ ਕਦੋਂ ਕਹਿੰਦੇ ਆਟਾ ਹੀ ਵੰਡਣਾ ਸੀ?
ਹਾਂ, ਉਹ ਕਹਿੰਦੇ ਵੀ ਅਸੀਂ ਆਟਾ ਹੀ ਦੇਣਾ ਹੈ। ਹੁਣ ਜਦੋਂ ਕੋਈ ਮੂਹਰਲੇ ਬੰਦੇ ਦੀ, ਖਪਤਦਾਰ ਦੀ ਮੰਗ ਹੈ, ਜਿਹਨੇ ਖਾਣਾ ਹੈ, ਉਹਨੂੰ ਕੋਈ ਬਿਮਾਰੀ ਵੀ ਲੱਗ ਸਕਦੀ ਹੈ ਜੇ ਉਹ ਕੋਈ ਗਲਤ ਉਹਨੇ ਕਹੀ, ਆਪ ਮੂੰਹ ਨਾਲ ਕਹਿੰਦੇ ਵੀ ਆਟਾ ਖਰਾਬ ਹੈ। ਇਹ ਸਿਹਤ ਸਹੂਲਤ ਵਾਸਤੇ ਤਾਂ ਆਪਾਂ ਨੂੰ ਬਹੁਤ ਵਧੀਆ ਸਰਕਾਰਾਂ ਨੂੰ ਸਹੀ ਸਾਰਾ ਕੁਝ ਦੇਣਾ ਚਾਹੀਦਾ ਹੈ। ਬਾਕੀ ਹੁਣ ਤੁਸੀਂ ਦੇਖ ਲਓ, ਜਿਵੇਂ ਆਪਣੇ ਪੈਸਟੀਸਾਈਡ ਦੀਆਂ ਦਵਾਈਆਂ ਨੇ, ਉਹ ਸਰੇਆਮ ਇਹ ਕਿਸਾਨਾਂ ਨੂੰ ਇਹ ਕਹਿੰਦੇ ਸਾਨੂੰ ਮਾਰ ਕਿੱਥੋਂ ਪੈਂਦੀ ਹੈ। ਜਦੋਂ ਅਸੀਂ ਲੈ ਕੇ ਜਾਂਦੇ ਹਾਂ ਕਿਸੇ ਮਰਜ਼ੀ ਪੈਸਟੀਸਾਈਡ ਦੀ ਦਵਾਈ ਅਸੀਂ ਲਿਜਾਂਦੇ ਹਾਂ ਖੇਤਾਂ ਦੇ ਵਿੱਚ, ਉਹਨੂੰ ਅਸੀਂ ਜੇ ਛਿੜਕਾਓ ਵੀ ਕਰਦੇ ਹੋ, ਨਾ ਵੀ ਕੰਮ ਕਰੋ, ਕਹਿੰਦੇ ਤੁਹਾਡੀ ਕੰਮ ਕਰੇ ਨਾ ਕਰੇ, ਅਸੀਂ ਤਾਂ ਪੈਸੇ ਲੈਣੇ ਹੀ ਲੈਣੇ ਨੇ। ਇਹ ਜ਼ਿੰਮੇਵਾਰ ਕੌਣ ਹੈ? ਸਰਕਾਰ ਨਹੀਂ ਹੈਗੀ ਜ਼ਿੰਮੇਵਾਰ? ਇਹਦੀ ਸਰਕਾਰ ਜ਼ਿੰਮੇਵਾਰ ਹੋਵੇ। ਜੇ ਵੀ ਕੋਈ ਕਿਸੇ ਦਾ ਨੁਕਸਾਨ ਹੁੰਦਾ ਖੇਤ ਦੇ ਵਿੱਚ, ਕੋਈ ਸੁੰਡੀ ਨਹੀਂ ਮਰਦੀ, ਜਿੰਨੇ ਵੀ ਉਹ ਪੈਸਿਆਂ ਦੀ ਹੈ, ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਪੈਸਟੀਸਾਈਡ ਵਾਲੇ ਦੇ ਜਾ ਕੇ ਗਲ 'ਚ ਸਾਫਾ ਪਾਵੇ। ਇੱਥੇ ਕੋਈ ਸੁਣਵਾਈ ਨਹੀਂ ਹੈਗੀ, ਸਾਰਾ ਘਪਲਾ ਬਾਜੀ ਹੈ ਇੱਥੇ, ਰਲ ਮਿਲ ਕੇ ਸਾਰਾ ਕੁਝ ਚੱਲਦਾ ਹੈ ਸੈਂਟਰ ਗੌਰਮੈਂਟ ਤੋਂ ਲੈ ਕੇ ਸੂਬਿਆਂ ਦੇ ਅਧਿਕਾਰਾਂ ਤੇ। ਬਾਕੀ ਮੰਨ ਲਓ ਆਪਣਾ ਪੰਜਾਬ ਲਾ ਲਓ, ਪੰਜਾਬ ਦੇ ਵਿੱਚ ਡੈਮ ਸੇਫਟੀ ਐਕਟ ਹੈ ਜਿਹੜਾ ਆਪਣਾ, ਉੱਥੇ ਬੀਐਸਐਫ ਪਹਿਲਾਂ ਤਾਂ ਕੁਛ ਵੀ ਜਗ੍ਹਾ 'ਚ ਸੀ, ਸੂਬੇ ਦੇ ਅਧਿਕਾਰ ਖੋਹ ਰਹੀ ਹੈ ਮੋਦੀ ਸਰਕਾਰ। ਪੰਜਾਹ ਕਿਲੋਮੀਟਰ ਦੇ ਦੂਰੀ ਤੇ ਜਾ ਕੇ ਨੇ ਬੀਐਸਐਫ ਲਾਤੀ, ਉੱਥੇ ਆਪਾਂ ਨੂੰ ਵੜਨ ਦੇਣਗੇ? ਨਹੀਂ ਵੜਨ ਦਿੰਦੇ। ਮੈਂ ਇਹ ਕਹਿਣਾ ਚਾਹਣਾ ਇਹ ਸੀਐਮ ਸਾਹਿਬ ਨੂੰ ਵੀ ਤੁਸੀਂ ਇਹਦੇ ਤੇ ਕਿਉਂ ਨਹੀਂ ਗੱਲ ਕਰਦੇ ਵੀ ਵੀ ਸੂਬੇ ਦਾ ਅਧਿਕਾਰ ਹੋਵੇ, ਸੈਂਟਰ ਗਵਰਨਮੈਂਟ ਉਹਨੂੰ ਸੂਬੇ ਨੂੰ ਆਪਦੇ ਹੱਥ 'ਚ ਲਵੇ। ਇਹ ਕਿਹਨੇ ਲਿਖਿਆ ਬਈ? ਲੋਕਤੰਤਰ ਹੈ ਇਹ, ਇਹ ਲੋਕਤੰਤਰ ਵਾਲੀ ਗੱਲ ਰਹੀ ਕੋਈ? ਸੂਬੇ ਦੇ ਅਧਿਕਾਰ ਨੂੰ ਸੈਂਟਰ ਗਵਰਨਮੈਂਟ ਨੇ ਹੱਥ 'ਚ ਲੈਣਾ, ਇਹ ਚੰਗੀ ਗੱਲ ਨਹੀਂ ਹੈਗੀ। ਇਹ ਤਾਂ ਸੂਬੇ ਸੀਐਮ ਸਾਹਿਬ ਕੋਈ ਵੀ ਹੋਵੇ, ਚਾਹੇ ਅਕਾਲੀਆਂ ਦਾ ਹੋਵੇ, ਚਾਹੇ ਕਾਂਗਰਸ ਦਾ, ਚਾਹੇ ਹੁਣ ਆਮ ਆਦਮੀ ਦਾ, ਹਾਲੇ ਤੱਕ ਕਦੇ ਗੱਲ ਬਾਜ ਠਾਈ ਹੈ? ਕੋਈ ਆਵਾਜ਼ ਨਹੀਂ ਠਾਈ। ਸਿਰਫ ਵੋਟਾਂ ਨੂੰ, ਜਿੱਦੇ ਵੋਟਾਂ ਲੈਣੇ ਨੇ ਉਦੇ ਪਿੰਡਾਂ 'ਚ ਆਉਂਦੇ ਨੇ, ਜਦੋਂ ਵੋਟਾਂ ਪੈ ਗਈਆਂ ਸਾਡੇ ਲਈ ਕੋਈ ਨਹੀਂ ਆਉਂਦਾ।
ਤੁਸੀਂ ਫਿਰ ਤਿਆਰ ਹੋ ਪੂਰੀ ਤਰ੍ਹਾਂ ਵੀ ਹੁਣ ਘੇਰਾਂਗੇ ਵੋਟਾਂ ਦੇ ਵਿੱਚ, ਸਵਾਲ ਜਵਾਬ ਕਰਾਂਗੇ, ਤਿਆਰੀ ਖਿੱਚ ਲਈ ਹੈ ਪੂਰੀ?
ਹਾਂ ਹਾਂ, ਤਿਆਰ ਪਰ ਤਿਆਰ ਹੈ ਅਸੀਂ। ਜਿਹਨੂੰ ਤੁਹਾਨੂੰ ਦੱਸਿਆ ਵੀ ਬੀਜੇਪੀ ਨੂੰ ਤਾਂ ਪਿੰਡਾਂ 'ਚ ਅਸੀਂ ਵੜਨ ਨਹੀਂ ਦਿੰਦੇ, ਚਾਹੇ ਸਾਡੇ ਡਾਂਗਾਂ, ਚਾਹੇ ਗੋਲੀ ਮਾਰਨ, ਚਾਹੇ ਸਾਡਾ ਨੁਕਸਾਨ, ਚਾਹੇ ਉਹਨਾਂ ਦਾ, ਅਸੀਂ ਵੜਨ ਨਹੀਂ ਦਿੰਦੇ।
ਹੂੰ
ਵੜਨ ਤਾਂ ਨਹੀਂ ਦਿੰਦੇ, ਜਦੋਂ ਇਹਨਾਂ ਨੇ ਅਧਿਕਾਰ ਜਿਹੜੇ ਮੰਗੇ ਤੇ ਕਾਨੂੰਨ ਜਿਹੜੇ ਇਹਨਾਂ ਨੇ ਲਾਏ ਤੇ ਉਹ ਰੱਦ ਵੀ ਕੀਤੇ, ਪਰ ਰੱਦ ਤਾਂ ਹੋ ਗਏ, ਉਹਨਾਂ ਨੂੰ ਲਾਗੂ ਨਹੀਂ ਕੀਤਾ। ਲਾਗੂ ਜਦੋਂ ਜੇ ਲਾਗੂ ਨਹੀਂ ਕੀਤਾ ਉਹਨੂੰ ਫਿਰ ਆਪਾਂ ਵਾਪਸ ਲੈ ਕੇ ਜਾਣੀ ਹੈ। ਬਾਕੀ ਇਹ ਮੋਦੀ ਇਹ ਕਹਿ ਰਿਹਾ ਹੈ, ਕਹਿੰਦਾ ਜੇ ਐਤਕੀ ਵਾਰ ਸੱਤਾ ਦੇ ਵਿੱਚ ਅਸੀਂ ਆਉਣੇ ਨਾ, ਮੁੜ ਕੇ ਵੋਟਾਂ ਨਹੀਂ ਪੈਣਗੀਆਂ। ਜਦੋਂ ਵੋਟਾਂ ਨਹੀਂ ਪੈਣਗੀਆਂ, ਤੁਹਾਨੂੰ ਆਇਆ ਆਪਾਂ ਇੰਨੀ ਸੰਗਤ ਬੈਠੀ ਹੈ, ਫਿਰ ਜਿਹੜਾ ਆਪਣਾ ਅਧਿਕਾਰ ਹੈ ਹੱਥ ਦੇ ਵਿੱਚ, ਆਪਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਉਹਦਾ ਆਪਣਾ ਮੁੱਲ ਹੈ। ਜਦੋਂ ਆਪਣੀ ਵੋਟ ਹੀ ਨਾ ਆਪਣੇ ਲਵੇ ਰਹੀ, ਫਿਰ ਆਪਣੇ ਲਵੇ ਅਧਿਕਾਰ ਨਾ ਰਿਹਾ, ਫਿਰ ਆਪਣੇ ਲਵੇ ਕੀ ਪਾਵਰ ਹੈ? ਕੋਈ ਪਾਵਰ ਨਹੀਂ।
ਵੋਟਾਂ ਤਾਂ ਵੈਸੇ ਪਾਉਂਦਿਆਂ ਨੂੰ ਬਹੁਤ ਸਾਲ ਹੋ ਗਏ, ਸੱਤਰ ਪਝੱਤਰ ਸਾਲ ਹੋ ਗਏ, ਪਾਵਰ ਤੁਹਾਡੇ ਹੱਥ ਤਾਂ ਫੇਰ ਵੀ ਕਿਉਂ ਲੱਗਦਾ ਵੀ ਨਿਰਾਸ਼ਤਾ ਹੀ ਪਈ ਆ? ਵੋਟਾਂ ਪਾ ਪਾ ਕੇ ਵੀ ਦੇਖ ਲਈਆਂ, ਬਦਲ ਕੇ ਵੀ ਦੇਖ ਲਈ।
ਨਿਰਾਸ਼ਤਾ ਨਾ ਤਾਂ ਕਿਸੇ ਮਜ਼ਦੂਰ ਨੂੰ। ਅੱਜ ਜਿਵੇਂ ਪਹਿਲਾਂ ਕਿਹਾ ਵੀ ਅੱਠ ਘੰਟੇ ਤੋਂ ਬਾਰਾਂ ਘੰਟੇ ਡਿਊਟੀ, ਜਿਵੇਂ ਪਹਿਲਾਂ ਦੀ ਪਹਿਲਾਂ ਬਾਰਾਂ ਘੰਟੇ ਡਿਊਟੀ ਹੁੰਦੀ, ਉਦੋਂ ਕਾਮਰੇਡਾਂ ਨੇ ਅੰਦੋਲਨ ਲੜਿਆ, ਉਦੋਂ ਅੱਠ ਘੰਟੇ ਡਿਊਟੀ ਇਹਨਾਂ ਨੇ ਕੀਤੀ ਸੀ। ਪਿੰਡਾਂ ਦੇ ਵਿੱਚ ਡਰਾਮੇ ਕਰਕੇ, ਲੋਕਾਂ ਨੂੰ ਜਾਗਰੂਕ ਕਰਕੇ ਉਦੋਂ ਅੱਠ ਘੰਟੇ ਡਿਊਟੀ ਇਹਨਾਂ ਨੇ ਕਰਵਾਈ। ਹੁਣ ਦੁਬਾਰੇ ਫੇਰ ਇਹ ਬਾਰਾਂ ਘੰਟੇ ਹੋ ਰਹੀ ਹੈ ਵੀ ਬਾਰਾਂ ਘੰਟੇ ਮਜ਼ਦੂਰ ਦਿਹਾੜੀ ਕਰੇ, ਬਾਰਾਂ ਘੰਟੇ ਤਾਂ ਸਰਕਾਰੀ ਮੁਲਾਜ਼ਮ ਵੀ ਨਹੀਂ ਕੰਮ ਕਰਦਾ।
ਬਿਲਕੁਲ।
ਜਿਨ੍ਹਾਂ ਦੇ ਸੱਤਰ ਸੱਤਰ ਹਜ਼ਾਰ ਤਨਖਾਹਾਂ ਨੇ, ਲੱਖ ਲੱਖ ਰੁਪਈਆ ਲੈਂਦੇ ਨੇ। ਮਜ਼ਦੂਰ ਨੂੰ ਬਾਰਾਂ ਘੰਟੇ ਡਿਊਟੀ ਕਿਉਂ ਦਿੰਦੇ ਨੇ? ਇਹ ਅੱਠ ਘੰਟੇ ਵੀ ਨਹੀਂ ਕਰਦੇ।
ਅੱਛਾ, ਵੋਟਾਂ ਦਾ ਥੋੜੀ ਤੁਸੀਂ ਵਿਰੋਧ ਤਾਂ ਕਰੋਗੇ, ਫਿਰ ਆਪ ਵੋਟ ਪਾਉਣ ਬਾਰੇ ਸੋਚਿਆ ਵੀ ਅਸੀਂ ਵੀ ਪਾਵਾਂਗੇ ਕਿ ਨਹੀਂ ਪਾਉਂਗੇ?
ਵੋਟ ਅਸੀਂ ਇਹ ਕਹਿੰਦੇ ਵੀ ਜੇ ਤਾਂ ਕੋਈ ਤੁਹਾਡਾ ਫਾਇਦਾ ਕਰਦਾ ਹੈ ਪਾ ਦਿਓ, ਜੇ ਕੋਈ ਤੁਹਾਡਾ ਫਾਇਦਾ ਨਹੀਂ ਕਰਦਾ ਫਿਰ ਵੋਟ ਪਾਉਣ ਦਾ ਕੀ ਅਧਿਕਾਰ ਹੈ? ਆਪਾਂ ਨੂੰ ਨਹੀਂ ਪਾਉਣੀ ਚਾਹੀਦੀ।
ਕਈਆਂ ਨੂੰ ਤਾਂ ਇਹੀ ਲੱਗਦਾ ਹੁੰਦਾ ਮੇਰਾ ਫਾਇਦਾ ਬੋਤਲ ਲੈ ਕੇ ਹੋ ਗਿਆ, ਫਿਰ ਉਹ ਤਾਂ ਉਵੇਂ ਪਾ ਦੂਗਾ।
ਨਹੀਂ, ਬੋਤਲ ਵਾਲੇ ਤਾਂ ਫਿਰ ਉਹਨੇ ਆਪਣੀ ਜਿਹੜੀ ਕੋਈ ਆਦਤ ਪੂਰੀ ਕਰਨੀ, ਉਹ ਆਦਤ ਹੀ ਪੂਰੀ ਕਰਨੀ ਹੁੰਦੀ, ਉਹਦਾ ਕਰੂਗੇ।
ਕਰੂਗਾ ਹੀ, ਉਹਦਾ ਕਰੂਗਾ ਹੀ ਅਗਲਾ।
ਹੈਗੇ ਆ ਇੱਥੇ ਜਿਹੜੇ ਕਰਦੇ ਆ, ਕਰ ਜਾਂਦੇ ਆ ਜੀ ਇਦਾਂ?
ਹਾਂ, ਕਰ ਜਾਣਗੇ ਖਾਣ ਪੀਣ ਵਾਲੇ, ਜਿਹੜੇ ਨੂੰ ਐ ਵੀ ਹੱਥ ਨੇ ਬਾਗੋ ਬਾਗ ਬਣਾਤਾ ਤਾਂ ਕਰੂਗਾ ਹੀ।
ਹੂੰ
ਹਾਂ ਹਾਂ।
ਹਾਂ, ਬੜੇ।
ਅੱਛਾ, ਹੈਗੇ ਆ ਜਿਹੜੀ ਜਿਹੜੇ ਕਹਿੰਦੇ ਵੀ ਸ਼ਾਮ ਨੂੰ ਬਾਗੋ ਬਾਗ ਹੋ ਜੇ।
ਹਾਂਜੀ ਹਾਂ, ਵਿੱਚ ਹੀ ਵਿੱਚ ਬਾਗੋ ਬਾਗ ਹੋਣ ਵਾਲੇ ਬਥੇਰੇ ਸੰਗਤ ਨੇ।
ਹੂੰ
ਬਹੁਤ ਕੁਛ ਇੱਥੇ ਦੁਨੀਆ ਤੇ, ਕਿਸੇ ਨੂੰ ਚਿੱਟਾ ਦੇਣਗੇ, ਕਿਸੇ ਨੂੰ ਕੋਈ ਬੋਤਲਾਂ ਦੇਣਗੇ, ਦੇਣਗੇ ਹੀ ਖਾਣ ਪੀਣ ਵਾਲੇ ਨੂੰ।
ਹੂੰ ਨਿਗਾਹ ਰੱਖੋਗੇ ਕਰੜੀ ਵੀ ਨਾ ਇਹ ਇਦਾਂ ਦਾ ਕੁਝ ਹੋਵੇ?
ਕੋਈ ਰੱਖਾਂਗੇ ਜਿਹੜੀ ਸੱਤ ਰੱਖੀ ਜਾਊ, ਜੇ ਕੋਈ ਉਹਦਾ ਕੋਈ ਆਪਦਾ ਕੁਆਟਰ ਚ ਹੀ ਦੇਈ ਗਿਆ, ਫਿਰ ਅਸੀਂ ਕਿੱਥੋਂ ਰੱਖਾਂਗੇ?
ਰੱਖਾਂਗੇ।
ਹੂੰ ਲੱਗਦਾ ਇਸ ਵਾਰ ਵਰਤਣਗੇ ਇਹੋ ਜਿਹਾ ਕੁਝ ਕਿ ਨਹੀਂ, ਹਲੇ ਠੰਡਾ ਕੰਮ?
ਸਭ ਕੁਝ ਵਰਤਣਗੇ ਇਹ, ਬਖਸ਼ਦੇ ਕੁਛ ਨਹੀਂ।
ਹੂੰ
ਹਾਂਜੀ, ਕੁਛ ਨਹੀਂ ਬਖਸ਼ਦੇ, ਸਭ ਕੁਝ ਦੇਣਗੇ।
ਹੂੰ ਕਿੰਨੇ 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 ਸਾਲ ਦੀ ਉਮਰ ਹੋ ਗਈ ਤੁਹਾਡੀ ਜੀ?
ਦਾਰੂ ਦਾਰੂ ਵੀ ਦੇਣਗੇ। ਸਾਡੀ ਹੋ ਗਈ ਸੱਠ ਤੋਂ ਪਲੱਸ ਹੀ ਹੋਊ।
ਅੱਛਾ। ਅੱਛਾ,
ਹੂੰ।
ਕਦੇ ਲੱਗਿਆ ਵੀ ਹਾਂ ਯਾਰ ਆਹ ਪਾਰਟੀ ਨੇ ਵਧੀਆ ਕੰਮ ਕੀਤਾ?
ਕੀ ਵਧੀਆ, ਜਿਹੜਾ ਤਾਂ ਲੋਟ ਆਉਂਦਾ ਕੰਮ ਉਹੀ ਆਪਦਾ ਜ਼ਮੀਨ ਬਣਾਈ ਜਾਂਦੇ, ਉਹਦੀਆਂ ਗੱਡੀਆਂ ਕਾਰਾਂ 'ਚ ਕੁਰਸੀਆਂ 'ਚ ਬੈਠੀ ਜਾਂਦੇ। ਸਾਡੇ ਲ- ਲਈ ਕੌਣ ਸੋਚਦਾ ਹੈ?
ਹੂੰ
ਕੋਈ ਨਹੀਂ ਸੋਚਦਾ।
ਬਾਈ ਕੋਈ ਕੁਛ ਨਹੀਂ ਕਰ ਰਿਹਾ, ਹੱਥ ਦਾ ਵੋਟਾਂ ਲੈ ਲੈਂਦੇ ਨੇ, ਮਗਰੋਂ ਠੇਡੇ ਮਾਰਦੇ ਨੇ।
ਹੂੰ ਹੂੰ
ਕੋਈ ਨਹੀਂ ਸਾਡੇ ਸਾਡੀ ਸੁਣਦਾ। ਉਰੇ ਆ ਕੇ ਐਂ ਲੱਗ ਜਾਣੇ ਕਰਨ, ਐਂ ਕਰੋ। ਆਹ ਪਹਿਲਾਂ ਤਾਂ ਸਾਡੀ ਸੜਕ ਹੀ ਦੇਖ ਲਓ, ਸਾਡੇ ਰਸਤੇ ਦੇਖ ਲਓ ਵੀ ਬਣੇ ਹੋਏ ਨੇ।
ਹੂੰ ਹੂੰ
ਕੁਛ ਨਹੀਂ ਸਾਡੇ ਸਾਡੇ ਬਾਰੇ ਕੋਈ ਨਹੀਂ ਸੋਚਦਾ ਹੈਗਾ।
ਕਿੰਨੀ ਉਮਰ ਹੋ ਗਈ ਉਹ ਤੁਹਾਡੀ?
ਮੇਰੇ ਪਿੱਛੇ ਪੈਂਹਠ ਸਾਲ ਦੀ ਉਮਰ ਆ।
ਪੈਂਹਠ ਸਾਲਾਂ ਦੇ ਵਿੱਚ ਲੱਗਿਆ ਕੋਈ ਚੱਜ ਦਾ ਕੰਮ ਹੋਇਆ?
ਕੁਛ ਨਹੀਂ ਕਰਿਆ, ਕੁਛ ਨਹੀਂ ਕਰਿਆ। ਵੋਟਾਂ ਲੈ ਲੈਂਦੇ ਨੇ, ਮਗਰੋਂ ਠੇਡਾ ਮਾਰਦੇ ਨੇ, ਜਾਓ ਅਗਲਾ ਲਵੇ ਵੀ ਨਹੀਂ ਲੱਗਣ ਦਿੰਦੇ ਪਿੰਡ ਦੇ, ਕਹਿਣਗੇ ਇਹ ਤੋਂ ਕੀ ਕਰਾਉਣਾ, ਸਾਡੀ ਉਹ ਸੁਣੋ।
ਹੂੰ ਹਰ ਵਾਰ ਠੇਡੇ ਖਾਂਦੇ ਹੋ, ਕਦੇ ਮਾਰ ਵੀ ਦਿਓ ਠੇਡਾ।
ਠੇਡਾ ਹੁਣ ਵੱਜੂਗਾ, ਪ- ਕਿ- ਕਿਹਨੂੰ ਮਾਰਾਂਗੇ? ਵੋਟਾਂ ਨੇ ਭਈ ਆ ਪ- ਰੱਖ ਤਾਂ ਸਕਦੇ ਨਹੀਂ, ਪਾਉਣੀਆਂ ਪੈਂਦੀਆਂ ਨੇ।
ਹਾਂ। ਅੱਛਾ,
ਵੋਟ ਤਾਂ ਰੱਖ ਨਹੀਂ ਸਕਦੇ ਅਸੀਂ, ਪਾਉਣੀ ਪਊਗੀ।
ਪਰ ਉਹ ਇਸ ਵਾਰ ਜਿਵੇਂ ਤੁਸੀਂ ਕਹਿੰਦੇ ਵੀ ਰੱਖ ਨਹੀਂ ਸਕਦੇ, ਪਰ ਠੰਡੇ ਜੇ ਕਾਹਤੋਂ ਸਾਰੇ ਲੱਗਦਾ ਵੀ ਯਾਰ ਵੋਟ ਪਾਈਏ ਨਾ ਪਾਈਏ, ਰਹਿਣ ਦੀਏ?
ਉਹ ਤਾਂ ਅਗਲੇ ਦੀ ਮਰਜ਼ੀ ਆ, ਆਪਣੇ ਕਹੇ ਤੋਂ ਕੋਈ ਨਾ ਪਾਵੇ।
ਹੂੰ ਅੱਗੇ ਵਾਲਾ ਜੋਸ਼ ਨਹੀਂ ਹੈਗਾ ਲੋਕਾਂ 'ਚ, ਹਨਾ?
ਉਹ ਤਾਂ ਹੁਣ ਦਿਖਦੇ ਹੀ ਆ, ਜੋਸ਼ ਕਾਹਦੇ ਨਾਲ ਹੋਊਗਾ?
ਹੂੰ ਹੂੰ
ਸਾਰੇ ਲੱਕ ਤੋੜੇ ਪਏ ਨੇ।
ਹੂੰ
ਕਿਸੇ ਦੇ ਕਿਸੇ ਦੀ ਜੇਬ 'ਚ ਦਸ ਰੁਪਈਏ ਨਹੀਂ ਹੁੰਦੇ, ਉਹਨਾਂ ਲਵੇ ਥੱਪੜ ਜਿਹੜੇ ਟੇਚੀਆਂ ਨੇ ਟੇਚੀਆਂ ਨੇ।
ਹੂੰ ਹੂੰ ਤਾਂ ਹੀ ਠੰਡੇ ਜਿਹੇ ਹੋਏ ਪਏ ਲੋਕ ਹੈ।
ਹੂੰ ਠੰਡੀ ਨੇ, ਜਿੱਥੇ ਮਰਜ਼ੀ ਪਾ ਜਾ, ਤੈਨੂੰ ਇਹੀ ਲਫ਼ਜ਼ ਮਿਲੂ ਤੈਨੂੰ।
ਹਾਂ
ਹੁਣ ਤੁਸੀਂ ਲੰਘਦੇ ਪਿੰਡਾਂ 'ਚ ਲੰਘਦੇ ਹੋ, ਅੱਜ ਕੋਈ ਰਸਤਾ ਹੈਗਾ ਲੰਘਣ ਵਾਲਾ?
ਹਾਂ ਨਹੀਂ।
ਸਾਡੇ ਪਿੰਡ ਦੋ ਮੰਤਰੀ ਹੋਣ, ਜੀਭ ਮਾਰ ਰੇਤਾ ਨਹੀਂ ਲੱਗੂਗਾ।
ਹਾਂ ਹੂੰ
ਇੱਥੇ ਠੇਡੇ ਪੈਰਾਂ 'ਚ ਉੜਕ ਕੇ ਗਿਰਦੇ ਨੇ।
ਹੂੰ
ਇਹ ਝੂਠ ਤਾਂ ਕਹਿ ਵੀ ਤੂੰ ਗਲਤ ਕਹਿਣਾ ਗੱਲ।
ਨਹੀਂ ਤੂੰ
ਮੈਂ ਆਪਦੇ ਬਾਰੇ ਨਹੀਂ ਸੋਚਦਾ, ਮੈਂ ਪਬਲਿਕ ਬਾਰੇ ਸੋਚਦਾ, ਆਪਦੇ ਪਿੰਡ ਬਾਰੇ ਸੋਚਦਾ।
ਹੂੰ
ਮਤਲਬ ਕੀ ਬਣਿਆ ਹੋਇਆ ਸਾਡੇ ਪਿੰਡ ਦਾ? ਆ ਪਾਣੀ ਦੇ ਨਿਕਾਸ ਨਹੀਂ, ਇਹ ਨਹੀਂ ਕਿਸੇ ਪਾਸੇ ਹੈਗੇ, ਕਿਸੇ ਪਾਸੇ ਨਹੀਂ ਹੈਗੇ।
ਹੂੰ ਇਹਦਾ ਮੰਤਰੀ ਸਾਹਿਬ ਦਾ ਏਰੀਆ।
ਮੰਤਰੀ ਤਾਂ ਕਹਿੰਦੇ ਨੇ ਵੀ ਕੋਈ ਮੰਤਰੀ ਨਹੀਂ, ਉਹ ਆਪਦੇ ਘਰੀ ਮੰਤਰੀ ਨੇ, ਆਪਦੇ ਘਰੀ ਮੰਤਰੀ ਨੇ ਉਹ, ਕਿਸੇ ਬਾਰੇ ਕੋਈ ਨਹੀਂ ਸੋਚਦਾ।
ਹੂੰ ਮਾਰ
ਬੱਚਾ ਬਜ਼ੁਰਗ ਵੱਡੇ ਬੈਠੇ ਨੇ, ਉਹਨੂੰ ਪੁੱਛ ਲਾ।
ਉਹਨਾਂ ਨੇ ਗੇੜਾ ਮਾਰਿਆ ਮੰਤਰੀ ਸਾਹਿਬ ਨੇ ਕਦੇ ਇੱਧਰ?
ਮੈਂ ਕਹਿੰਦਾ ਲੈਣਾ ਨਾ ਦੇਣਾ, ਹੁਣ ਉਹ ਭੱਜਣਗੇ, ਹੁਣ ਜੱਫੀਆਂ ਪਾਉਣਗੇ ਆ ਕੇ।
ਹੂੰ
ਵੋਟ ਵੀ ਵੋਟਾਂ ਦਿਓ, ਤੁਹਾਡਾ ਗਰੁੱਪ ਆ ਵੀ ਕਿਹੜਾ ਤੇ ਕਿਹਦੇ ਨਾਲ ਤੁਹਾਡੀ ਬਣਦੀ ਆ, ਉਹਨੂੰ ਉਹਨੂੰ ਆਪਦੇ 'ਚ ਹੱਥ ਕਰੋ, ਉਹ ਉੱਧਰ ਆਪਦੇ 'ਚ ਹੱਥ ਕਰੋ, ਆਹ ਗੱਲਾਂ ਨੇ।
ਫਿਰ ਜਦੋਂ ਆਉਣਗੇ, ਜੱਫੀਆਂ ਪਾਉਣਗੇ, ਕੋਈ ਜਵਾਬ ਸਵਾਲ ਕਰੋਗੇ ਵੀ ਯਾਰ?
ਬਸ ਹੋਰ ਸਾਡੇ ਲਵੇ ਆਉਣਗੇ, ਅਸੀਂ ਕਰਾਂਗੇ। ਮੈਂ ਉਹਨੂੰ ਰੋੜੇ ਨੂੰ ਕਰਿਆ ਤੀ ਉਰੇ, ਮੈਂ ਕੀ ਕਰਿਆ ਮੈਂ ਸਾਡੇ ਪਿੰਡ ਦਾ, ਕੀ ਤੂੰ ਕਰੇਗਾ? ਉਹਦੇ ਬਾਪ ਨੇ ਇੱਕ ਤਾਂ ਮਾੜਾ ਮੋਟਾ ਮੰਡੀ ਜੀ ਦਾ ਕਰਤਾ ਸੀ।
ਅੱਛਾ।
ਹੁਣ ਹੁਣ ਫਿਰ ਮੰਡੀ ਜੀ ਦਾ ਕਰ ਗਿਆ ਉਹ ਆਪ ਆਪ ਆ ਦੇਖ ਲੈ ਸਾਡੇ ਆਹ ਹਾਲ ਦੇ, ਉਹ ਵਗ ਜਾ ਤੂੰ ਸੁਨਾਮ ਦੇ ਰਾਹ ਤੱਕ, ਇੱਧਰ ਵਗ ਜਾ ਸੜਕ ਤੱਕ, ਕੋਈ ਨਹੀਂ ਸੋਚਦਾ ਹੈਗਾ।
ਪੈਨਸ਼ਨ ਪੁਨਸ਼ਨ ਮਿਲਦੀ ਆ ਬੁਢਾਪਾ ਸਾਰਿਆਂ ਨੂੰ?
ਇੱਥੇ ਮਿਲਦੀ ਹੈ ਪੈਨਸ਼ਨ, ਤਿੰਨ ਵਾਰ ਕਾਗਜ਼ ਭਰਤੇ, ਕੁਛ ਨਹੀਂ ਮਿਲ- ਲੱਗਦੀ ਨਹੀਂ ਹੈਗੀ। ਤੇ ਚਾਰ ਨੁਕਸਾਨ ਨੇ, ਤੇਰਾ ਵੋਟ ਕਾਰਡ ਆਧਾਰ ਨਹੀਂ ਮਿਲਦਾ, ਤੇਰਾ ਇਹ ਨਹੀਂ ਮਿਲਦਾ। ਜੇ ਪਟਵਾਰੀਆਂ ਤੋਂ ਕਰਾ ਕੇ ਲਿਆਂਦਾ ਤਾਂ ਗਾਹਾਂ ਐਂ ਜਵਾਬ ਦੇ ਦਿੰਦੇ ਨੇ। ਕੁਛ ਨੀ।
ਮਿਲਦਾ ਕੀ ਆ ਫਿਰ?
ਮਿਲਦਾ ਕੀ, ਆਪਦੇ ਘਰੇ ਰੋਟੀ ਪਾਣੀ ਮਿਲਦਾ ਬਸ, ਹੋਰ ਕੁਝ ਬਾਹਰੋਂ ਤਾਂ ਕੁਛ ਨਹੀਂ ਮਿਲਦਾ।
ਅੱਛਾ।
ਹਾਂ, ਘਰੇ ਵੀ ਠੇਡੇ ਪੈਂਦੇ ਨੇ, ਜੇ ਮਾੜਾ ਮੋਟਾ ਕਰਾਂਗੇ ਤਾਂ ਰੋਟੀ ਮਿਲ ਜੂਗੀ, ਨਹੀਂ ਕਹਿਣਗੇ ਕਿੱਥੇ ਜਾਨ ਉੱਥੇ ਕਾਇਆ।
ਹੂੰ।
ਆ ਗੱਲਾਂ ਨੇ।
ਕਿੰਨੀ ਪੈਨਸ਼ਨ ਮਿਲਣੀ ਚਾਹੀਦੀ ਆ ਤੁਹਾਨੂੰ?
ਪੈਨਸ਼ਨ ਚ ਲੱਗੇ ਤਾਂ ਸਹੀ, ਲੱਗ ਜੇ ਲੱਗੂ ਫੇਰ ਹੀ ਦੱਸੀਏ। ਹੈਂ, ਅਜੇ ਹੁਣ ਕੀ ਕਹਦੇ ਵੀ ਕਿ ਅਜੇ ਤਾਂ ਕੁਛ ਵੀ ਨਹੀਂ ਮਿਲਦਾ।
ਨਹੀਂ, ਫੇਰ ਵੀ ਇੱਛਾ ਹੁੰਦੀ ਆ ਵੀ ਇੰਨੀ ਕੁ ਤਾਂ ਲੱਗਣੀ ਚਾਹੀਦੀ ਆ।
ਜੇ ਲੱਗੂਗੀ ਫੇਰ ਹੀ ਕਹਾਂਗੇ, ਹੁਣ ਆਪਾਂ ਕੀ ਕਹੀਏ ਕਿਸੇ ਬਾਰੇ।
ਜੇ ਚਲੋ ਮੰਨ ਲਓ ਤੁਹਾਨੂੰ ਪੈਨਸ਼ਨ ਮਿਲਦੀ ਆ ਤਿੰਨ ਹਜ਼ਾਰ ਮਹੀਨੇ ਦੀ, ਹਨਾ, ਉਹਦੇ ਨਾਲ ਕੀ ਕੀ ਹੋ ਸਕਦਾ ਤੁਹਾਡਾ?
ਕੀ ਹੋਣਾ, ਕੁਛ ਨਹੀਂ ਹੋਣਾ ਹੈਗਾ। ਤਿੰਨ ਹਜ਼ਾਰ ਕਿੰਨੀ ਕੁ ਚੀਜ਼ ਆ?
ਪੰਜ ਹੋ ਜੇ।
ਦਸ ਹਜ਼ਾਰ ਤੱਕ ਕੰਮ ਉਹ ਪੈਨਸ਼ਨ ਮਿਲੇ ਤਾਂ ਮਾ- ਮਾੜਾ ਜਿਹਾ ਗੁਜ਼ਾਰਾ।
ਆਹੀ ਤਾਂ ਮੈਂ ਕਹਾਉਣਾ ਸੀ ਵੀ ਕਿੰਨੀ ਤੁਸੀਂ ਕਹਿੰਦੇ ਹੋ।
ਦਸ ਹਜ਼ਾਰ ਤੱਕ ਜੇ ਵੀ ਮਿਲੇ ਕਿ ਨਾ, ਫੇਰ ਗੁਜ਼ਾਰਾ ਹੋਊਗਾ।
ਦਸ ਹਜ਼ਾਰ ਮਿਲਣੀ ਚਾਹੀਦੀ।
ਹਾਂ, ਦਸ ਹਜ਼ਾਰ ਮਿਲਣੀ ਚਾਹੀਦੀ ਆ।
ਕੀ ਕੀ ਕਰੋਗੇ ਫਿਰ, ਕੀ ਲੱਗਦਾ ਲੋੜਾਂ ਤੁਹਾਡੀਆਂ ਉਹਦੇ ਚੋਂ?
ਥੋੜਾ ਘਰ ਦੇ ਹੀ ਖਰਚੇ ਹੋ- ਬਹੁਤ ਨੇਗੇ।
ਅੱਛਾ।
ਘਰ ਦੇ ਖਰਚੇ, ਹੁਣ ਤੂੰ ਤੂੰ ਵੀ ਖੇਤ ਕਰ ਕਰਦਾ ਕੰਮ, ਖਰਚੇ ਘਰ ਦੇ ਥੋੜੇ ਨੇਗੇ।
ਬਹੁਤ ਹੁੰਦੇ ਆ।
ਅੱਛਾ, ਫੇਰ ਮੈਂ ਤਾਂ ਤਿੰਨ ਵਾਰ ਕਾਗਜ਼ ਭਰਤੇ, ਮੇਰੇ ਤਾਂ ਕੁਛ ਲੱਗੀ ਨਹੀਂ ਹੈਗੀ।
ਅੱਛਾ।
ਆ ਮਾਮੇ ਨੂੰ ਕਹਿੰਦਾ ਲਵਾ ਦੇ ਮਾਮਾ ਇਹ।
ਕਿਹੜੇ ਨੂੰ ਜੀ? ਕਿੱਧਰ, ਇੱਧਰ?
ਹਾਂ, ਇਹ ਜਾਂਦੇ ਕਰਦੇ ਨੇ, ਇਹਨਾਂ ਨੂੰ ਭੇਤਾ।
ਅੱਛਾ।
ਹੁਣ ਦੇਖੋ ਲੱਗੇ ਤੋਂ ਜਾਣੀ ਹੈ।
ਹੂੰ।
ਪੈਂਹਠ ਸਾਲ ਦਾ ਬੰਦਾ ਤਾਂ ਨਾ ਜਿਉਂਦਾ ਚ ਨਾ ਮਰਿਆ ਚ।
ਵਿੱਚ ਵਿਚਾਲੇ।
ਹਾਂ, ਬੱਚੇ ਵਿਚਾਲੇ।
ਕੀ ਕਹਿਣਾ, ਕੀ ਕਹਿਣਾ ਚਾਹੁੰਦੇ?
ਇਹਨੂੰ ਪਵਾ ਕੇ ਰਾਜੀ ਹੋ?
ਅਸੀਂ ਵੋਟ ਕਿਹਨੂੰ ਪਾਉਣੀ ਆ?
ਹਾਂ, ਕਿਸੇ ਨੂੰ ਤਾਂ ਭੇਜੀ ਹੋ ਤੁਸੀਂ, ਕਿਸੇ ਨੂੰ ਤਾਂ ਭੇਜਿਓ ਤੁਸੀਂ।
ਨਹੀਂ, ਸਾਨੂੰ ਕਿਸੇ ਨੇ ਨਹੀਂ ਭੇਜਿਆ।
ਆ ਤੁਸੀਂ ਐਂ ਭੇਤ ਲੈਣਾ ਵੀ ਵੋਟ ਕਿੱਧਰ ਪਊਗੀ। ਨਹੀਂ, ਇਹਦਾ ਵਿਚਾਰੇ ਨਾਲ ਕਿ ਨਹੀਂ, ਇਹ ਤਾਂ ਇਹ ਇਹਦਾ ਗੱਲ ਮੰਨ ਜੋਗਾ ਵੀ ਕਿੱਧਰ ਪਊਗੀ, ਕਿੱਧਰ ਨਹੀਂ ਪਊਗੀ।
ਹਾਂ, ਅਸੀਂ ਤਾਂ ਦੱਸਣਾ ਸਾਰਿਆਂ ਨੂੰ।
ਆਪਦਾ ਮਨ ਆ ਬਈ।
ਹਾਂ।
ਆਪਦਾ ਮਨ, ਜਿੱਥੇ ਪੈਂਦੀ ਹੈ ਵੋਟ ਉੱਥੇ ਹੀ ਪਊਗੀ।
ਹੂੰ।
ਕੋਈ ਮਰਜ਼ੀ ਆ ਜਾਏ, ਭਾਵੇਂ ਲੱਖਾਂ ਰੁਪਏ ਚੱਕ ਕੇ ਆ ਜਾਏ, ਉਹਨੂੰ ਨਹੀਂ ਵੋਟ ਪਾਉਂਦਾ ਬੰਦਾ।
ਨਾਲੇ ਕਹਿੰਦੇ ਲੋਕ ਬੋਤਲ ਪਿੱਛੇ ਵਿ- ਵਿਕ ਜਾਂਦੇ ਐਂ ਵੀ ਹੁੰਦਾ?
ਹੋਣਗੇ, ਆਪਾਂ ਤਾਂ ਨਾ ਲਈਏ ਬੋਤਲ, ਨਾ ਆਪਾਂ ਨੂੰ ਕਿਸੇ ਨੇ ਦਿੱਤੀ ਆ।
ਅੱਛਾ।
ਨਾ।
ਚੱਲ ਕਿਸੇ ਨੇ ਤਾਂ ਜਿੱਤਣਾ ਹੀ ਹੈ।
ਜਿੱਤਣਗੇ ਤਾਂ ਉਹ ਆਪੀ ਵੋਟਾਂ ਲੈ ਲੈਣਗੇ, ਤੇਰੇ ਮੇਰੇ ਵਰਗੇ ਨੂੰ ਰਾਹੀਂ ਪੈ ਕੇ ਲੈ ਲੈਣਗੇ, ਵੋਟ ਨਹੀਂ ਛੱਡਦੇ ਉਹ।
ਸੰਗਰੂਰ ਵਾਲੇ।
ਕੱਲ ਕੱਲ ਉਹਦੇ ਆਪਣੇ ਚਰਨ ਦੇ ਕਿੰਨਾ ਇਕੱਠ ਹੋਇਆ ਸੀ, ਪਤਾ ਨਹੀਂ ਕਿਹੜੀ ਪਾਰਟੀ ਚ ਰਲਿਆ ਉਹ। ਹਾਂ, ਉਹਦੇ ਐ ਐ ਰਹਿਣਗੇ ਵੋਟਾਂ, ਐ ਰਲ ਕੇ ਲੈਣਗੇ।
ਆ ਬਾਬੇ ਨੂੰ ਪੁੱਛੋ।
ਹਾਂਜੀ, ਕਿਵੇਂ ਜੀ?
ਇਹ ਝਾੜੂ ਵਾਲਿਆਂ ਚ ਰਲਿਆ ਜੀ ਸਾਡੇ। ਪਹਿਲਾਂ ਤਾਂ ਉਹ ਕਾਂਗਰਸ 'ਚ ਸੀਗਾ।
ਅੱਛਾ।
ਸਰਪੰਚੀ ਵੀ ਕਰੀ ਆ ਦੋ ਪਲਾਣਾ।
ਇੱਕ ਮਿੰਟ ਬੋਲ ਰਿਹਾ ਬਾਬੇ ਨੂੰ।
ਇੱਕ ਉਹਦੇ ਅ, ਘਰ ਵਾਲੀ ਨੇ ਵੀ ਕਰੀ ਆ, ਇੱਕ ਉਹ ਆਪ ਵੀ ਖੁਦ ਵੀ ਸਰਪੰਚ ਸੀਗਾ।
ਅੱਛਾ।
ਫਿਰ ਉਸ ਤੋਂ ਬਾਅਦ ਇਹ ਸਾਡੇ ਇਹ ਢੀਂਡਸਾ ਸਾਹਿਬ ਨਾਲ ਆ ਗਿਆ ਸੀਗਾ।
ਹੂੰ।
ਜਦੋਂ ਉਹਨੂੰ ਇੱਧਰੋਂ ਖਤਰਾ ਹੋ ਗਿਆ ਸੀ, ਉਹ ਉਹ ਦੀਪੇ ਹੋਰੀਂ ਲੜ ਪਏ ਤੇ ਸਾਲਾ ਭਣੋਈਆ, ਉਹਦਾ ਨਾਂ ਆ ਗਿਆ ਸੀ ਵਿੱਚ।
ਅੱਛਾ।
ਉਹ ਡਰਦੇ ਮਾਰੇ ਨੇ ਇੱਧਰ ਫੜਾਤੀ ਵੀਰ ਆ ਕੇ ਡੱਬਾ ਬਰਫੀ ਦਾ। ਹੁਣ ਉਹ ਆਪ ਵਾਲਿਆਂ 'ਚ ਆ ਗਿਆ। ਆਪ ਵਾਲਿਆਂ ਨੇ ਮੰਡੀ ਚੋਂ ਪਾਥੀਆਂ ਪੱਥਣ ਤੋਂ ਸਾਡੇ ਵਿਹੜੇ ਵਾਲੇ ਹਟਾਤੇ ਤੇ ਰਮਦਾਸੀਏ ਤੇ ਮਜਬੀ ਸਿੰਘ, ਉਹ ਖਿਲਾਫ ਹੋ ਗਏ। ਹੁਣ ਉਹ ਆਪ ਵਾਲਿਆਂ ਨੇ ਹੱਥ 'ਚ ਕਰਕੇ ਉਹਨਾਂ ਨੂੰ ਕਹਿੰਦਾ ਵੀ ਪੰਚਾਇਤ ਦੀ ਜ਼ਮੀਨ ਚੋਂ ਮੈਂ ਕਿੱਲਾ ਤੁਹਾਨੂੰ ਦੇਊਂਗਾ ਪਾਥੀਆਂ ਪੱਥਣ ਨੂੰ ਫ੍ਰੀ 'ਚ। ਕੱਲ੍ਹ ਉਹ ਇਕੱਠ ਕਰਿਆ ਦੀ ਉੱਧਰ। ਹੁਣ ਉਹ ਆਪ ਵਾਲਿਆਂ 'ਚ ਹੈ।
ਐਂ ਫਿਰ ਕੋਈ ਕਿਹੜੇ ਚ ਚਲਿਆ ਜਾਂਦਾ ਬਾਪੂ ਜੀ, ਕੋਈ ਕਿਹੜੇ ਚ ਚਲਿਆ ਜਾਂਦਾ?
ਇਹ ਤਾਂ ਬਈ ਵੱਡੇ ਇਹਨਾਂ ਨੂੰ ਪੁੱਛੋ, ਮੈਂ ਤਾਂ ਭਾਈ ਇੱਕ ਛੋਟਾ ਜਿਹਾ ਹਾਂ, ਆਪਾਂ ਨਹੀਂ ਪਾਰਟੀਆਂ ਚਾਹੁੰਦੇ।
ਨਹੀਂ, ਤੁਹਾਡੀ ਕਹੀ ਗੱਲ ਦਾ ਫਾਇਦਾ ਹੁੰਦਾ ਜੀ, ਅਸਰ ਤਾਂ ਹੁੰਦਾ।
ਨਹੀਂ ਨਹੀਂ, ਮੈਂ ਕਰ ਕੇ ਰਾਜੀ ਨਹੀਂ ਹੈਗਾ। ਅਗਲਾ ਕਹਿੰਦਾ ਫਲਾਣਾ ਹੈਗਾ, ਕਹਿੰਦੇ ਆਪਾਂ ਡਰਦੇ ਹਾਂ, ਆਪਾਂ ਆਪਣਾ ਡਰ ਹੀ ਚੰਗਾ। ਵੋਟ ਆਪਾਂ ਅਕਾਲੀਆਂ ਨੂੰ ਪਾਉਂਦੇ ਹੁੰਦੇ, ਅਕਾਲੀਆਂ ਨੂੰ ਪਾਵਾਂਗੇ।
ਅੱਛਾ, ਲੱਗਦਾ ਵੀ ਥੋੜਾ ਜ਼ੋਰ ਵਧੂਗਾ।
ਕੋਈ ਜਿੱਤੇ ਨਾ ਜਿੱਤੇ।
ਅੱਛਾ।
ਹਾਂ, ਪਹਿਲੇ ਦਿਨ।
ਅਕਾਲੀਆਂ ਨੂੰ ਪਾਉਂਗੇ?
ਅਕਾਲੀਆਂ ਨੂੰ।
ਪਹਿਲੇ ਦਿਨ ਤੋਂ ਹੀ ਪਾਉਂਦੇ ਹੋ?
ਅਹ ਪਹਿਲੇ ਦਿਨ ਤੋਂ।
ਅੱਛਾ, ਸਾਰਾ ਪਰਿਵਾਰ ਹੀ ਹੈ?
ਸਾਰਾ ਨਾ, ਪਰਿਵਾਰ ਜਿਹਨੂੰ ਮਰਜ਼ੀ ਪਾਵੇ, ਆਪਾਂ ਆਪਦੀ ਜ਼ਿੰਮੇਵਾਰੀ।
ਅੱਛਾ।